ਜੋ ਮੈਂ ਆਬਜ਼ਰਵ ਕੀਤਾ ਹੁਣ ਤੱਕ ਭੂਆ ਜੀ, ਲੋਕੀ ਰਿਸ਼ਤੇਦਾਰੀਆਂ ਜ਼ਿਆਦਾ ਨਿਭਾ ਨਹੀਂ ਰਹੇ, ਜ਼ਿਆਦਾ ਮਿਲਣ ਗਿਲਣ ਨਹੀਂ ਜਾਂਦੇ ਹੈਗੇ। ਉਹਦਾ ਤੁਹਾਨੂੰ ਕੀ ਲੱਗਦਾ ਆ ਵੀ ਉਹਦਾ ਕਾਰਨ ਕੀ ਅੱਜ ਕੱਲ੍ਹ?
ਨਹੀਂ, ਉਹਦੇ ਨਾਲ ਇਹ ਹੋ ਜਾਂਦਾ ਵੀ ਰਿਸ਼ਤੇਦਾਰੀ ਛੁੱਟ ਜਾਂਦੀ ਆ।
ਉਹਦਾ ਕਾਰਨ ਕੀ ਹੋਇਆ ਅੱਜ ਕੱਲ੍ਹ? ਸਾਰੇ ਪਾਸੇ ਆ ਜੀ ਇਹ।
ਟਾਈਮ, ਟਾਈਮ।
ਹਾਂਜੀ।
ਟਾਈਮ ਕਰਕੇ, ਸਾਡੇ ਕੋਲ ਟਾਈਮ ਹੈ ਨਹੀਂ, ਉਹ ਹੈ ਨਹੀਂ। ਨਹੀਂ ਭਈ, ਸਭ ਨਾਲ ਮਿਲਣਾ ਵਰਤਣਾ ਚਾਹੀਦਾ, ਤਾਂ ਹੀ ਆਪਣੇ ਬੱਚਿਆਂ ਨੂੰ ਪਤਾ ਲੱਗੂਗਾ ਕਿ ਸਾਡਾ ਪਿਛੋਕੜ ਕੀ ਹੈ। ਤਾਂ ਹੀ ਪਤਾ ਲੱਗਣਾ, ਉੱਦਾਂ ਨਹੀਂ ਪਤਾ ਲੱਗਣਾ। ਤਾਂ ਮਿਲਣਾ ਵੀ ਚਾਹੀਦਾ, ਰਿਸ਼ਤੇਦਾਰੀ ਵੱਧਦੀ ਆ, ਘਟਦੀ ਨਹੀਂ ਗੀ, ਉਹਦੇ ਨਾਲ ਪ੍ਰੇਮ ਵੱਧਦਾ। ਮੇਰੇ ਮੰਮੀ ਜੀ ਦੇ ਮਾਮੇ ਦੀਆਂ ਪੋਤੀਆਂ ਵੀ ਮਿਲਦੀਆਂ ਵਰਤਦੀਆਂ, ਉਹਨਾਂ ਦੇ ਪੋਤੇ ਵੀ ਮਿਲਦੇ ਵਰਤਦੇ, ਉਹਨਾਂ ਦੇ ਗਾਹਾਂ ਬੱਚੇ ਵੀ ਸਭ ਮੇਰੇ ਕੋਲ ਆਉਂਦੇ ਜਾਂਦੇ ਆ।
ਮੇਰੇ ਕੋਈ ਦਰਸ਼ਕ ਦੱਸਿਓ ਜੇ ਤੁਹਾਡੇ ਵੀ ਇਦਾਂ ਕੁਝ ਰਿਸ਼ਤੇਦਾਰੀਆਂ ਇਸ ਲੈਵਲ ਤੱਕ ਤੁਸੀਂ ਜਾਣਦੇ ਆ, ਇਸ ਲੈਵਲ ਤੱਕ ਤੁਹਾਨੂੰ ਮਿਲਦੇ ਵਰਤਦੇ ਆ, ਤਾਂ ਬਹੁਤ ਵੱਡੀ ਗੱਲ ਹੋਏਗੀ, ਮੈਨੂੰ ਜ਼ਰੂਰ ਦੱਸਿਓ। ਤੇ ਬਹੁਤ ਹੀ
ਮੇਰਾ ਇੱਕ ਆਪਣਾ।